ਅੱਜ ਆਪਾਂ ਬਣਾਵਾਂਗੇ ਚੌਲਾਂ ਦੇ ਆਟੇ ਦਾ ਬਹੁਤ ਹੀ ਟੇਸਟੀ ਡੋਸਾ ਤੇ ਨਾਲ ਹੀ ਆਪਾਂ ਬਣਾਵਾਂਗੇ ਉਹਦੇ ਵਾਸਤੇ ਚਟਨੀ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਚਟਨੀ ਬਣਾਉਣ ਵਾਸਤੇ ਇੱਕ ਮਿਕਸੀ ਵਾਲਾ ਜੱਗ ਲੈ ਲਿਆ, ਜਿਹਦੇ ਵਿੱਚ ਅੱਧੀ ਕੌਲੀ ਪਾ ਦਾਂਗੇ ਮੂੰਗਫਲੀ ਦੇ ਦਾਣੇ, ਦੋ ਤਿੰਨ ਪਾ ਦਾਂਗੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਦੋ ਹੈਗੀਆਂ ਗੰਢੀਆਂ ਅਦਰਕ ਦੀਆਂ, ਇਹ ਪਾ ਦਾਂਗੇ ਆਪਾਂ ਹਰਾ ਧਨੀਆ, ਨਮਕ ਪਾ ਦਾਂਗੇ ਸਵਾਦ ਅਨੁਸਾਰ, 2 ਚਮਚ ਪਾ ਦਾਂਗੇ ਦਹੀਂ ਦੇ, 1 ਚਮਚ ਪਾ ਦਾਂਗੇ ਪਾਣੀ ਦੇ। ਤੇ ਹੁਣ ਆਪਾਂ ਇਹਦੀ ਬਣਾ ਦਾਂਗੇ ਚਟਨੀ ਮਿਕਸੀ ਦੇ ਵਿੱਚ। ਹਾਂਜੀ, ਮਿਕਸੀ ਦੇ ਵਿੱਚ ਚਟਨੀ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਤੇ ਹੁਣ ਆਪਾਂ ਇੱਕ ਕੌਲੀ ਦੇ ਵਿੱਚ ਇਸ ਚਟਨੀ ਨੂੰ ਕੱਢ ਲਾਂਗੇ। ਹਾਂਜੀ, ਤੇ ਹੁਣ ਆਪਾਂ ਚਟਨੀ ਨੂੰ ਲਾਵਾਂਗੇ ਤੜਕਾ। ਹਾਂਜੀ, ਤੜਕਾ ਬਣਾਉਣ ਵਾਸਤੇ ਤੇ ਆਪਾਂ ਗੈਸ ਔਨ ਕਰ ਲਿਆ ਤੇ ਕੜਛੀ ਦੇ ਵਿੱਚ 1 ਚਮਚ ਦੇ ਹਿਸਾਬ ਨਾਲ ਰਿਫਾਈਨਡ ਤੇਲ ਪਾ ਲਿਆ ਤੇ ਤੇਲ ਜਦੋਂ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਸਮਾਨ ਪਾਵਾਂਗੇ। ਚਮਚ ਪਾ ਦਾਂਗੇ ਕਾਲੀ ਸਰੋਂ, ਦੋ ਪਾ ਦਾਂਗੇ ਸਾਬਤ ਲਾਲ ਮਿਰਚਾਂ। ਗੈਸ ਕਰ ਦਾਂਗੇ ਬੰਦ। ਇਸ ਤੜਕੇ ਨੂੰ ਆਪਾਂ ਪਾ ਦਾਂਗੇ ਚਟਨੀ ਦੇ ਉੱਪਰ। ਇਸ ਤਰ੍ਹਾਂ ਜਿਹੜੀ ਆਪਾਂ ਤੜਕੇ ਵਾਲੀ ਚਟਨੀ ਬਣਾਉਣੇ ਆ ਨਾ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਹੁਣ ਆਪਾਂ ਬਣਾਵਾਂਗੇ ਡੋਸਾ। ਡੋਸਾ ਬਣਾਉਣ ਵਾਸਤੇ ਤੇ ਮੈਂ ਪੌਣੀ ਕੁ ਕੌਲੀ ਚੌਲਾਂ ਦਾ ਆਟਾ ਲੈਤਾ ਗਾ, 1 ਚਮਚ ਵੇਸਣ, ਤੇ ਇਹਨੂੰ ਕ੍ਰਿਸਪੀ ਬਣਾਉਣ ਵਾਸਤੇ 1 ਚਮਚ ਸੂਜੀ। ਚੰਗੀ ਤਰ੍ਹਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਤਿੰਨੇ ਚੀਜ਼ਾਂ ਹੁਣ ਮਿਕਸ ਕਰਤੀਆਂ ਤੇ ਜਿਹੜੀ ਕੌਲੀ ਨਾਲ ਆਪਾਂ ਚੌਲਾਂ ਦਾ ਆਟਾ ਨਾਪਿਆ ਸੀ, ਉਸੇ ਕੌਲੀ ਨਾਲ ਹੀ ਆਪਾਂ ਹੁਣ ਪਾਣੀ ਪਾ ਦਾਂਗੇ। ਇੱਕ ਵਾਰੀ ਆਪਾਂ ਥੋੜਾ ਪਾਣੀ ਪਾਵਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਡੋਸੇ ਬਣਾਉਣ ਵਾਸਤੇ ਆਪਾਂ ਪਤਲਾ ਘੋਲ ਤਿਆਰ ਕਰਨਾ ਹੈਗਾ। ਪੌਣੀ ਕੌਲੀ ਜਿਹੜਾ ਆਪਾਂ ਚੌਲਾਂ ਦਾ ਆਟਾ ਲੈਤਾ ਸੀ ਤੇ ਹੁਣ ਆਪਾਂ ਪਾਣੀ ਪਾਇਆ ਗਾ ਦੋ ਕੌਲੀਆਂ ਤੇ ਆਪਾਂ ਇੱਕ ਘੋਲ ਤਿਆਰ ਕਰ ਲਿਆ ਇਸ ਤਰ੍ਹਾਂ ਦਾ। ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ ਸਵਾਦ ਅਨੁਸਾਰ, 1 ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ, 1 ਚਮਚ ਪਾ ਦਾਂਗੇ ਸਾਬਤ ਜੀਰਾ, ਪਾ ਦਾਂਗੇ ਚਾਟ ਮਸਾਲੇ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਘੋਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਡੋਸਾ ਬਣਾਉਣ ਵਾਸਤੇ ਆਪਾਂ ਘੋਲ ਨੂੰ ਤਿਆਰ ਕਰ ਬਣਾਉਣ ਵਾਸਤੇ ਤੇ ਗੈਸ ਦੇ ਉੱਪਰ ਆਪਾਂ ਤਵਾ ਰੱਖਤਾ ਤੇ ਤਵੇ ਦੇ ਉੱਪਰ ਆਪਾਂ ਲਾ ਦਾਂਗੇ ਹੁਣ ਥੋੜਾ ਜਿਹਾ ਤੇਲ। ਤੇ ਹੁਣ ਡੋਸਾ ਬਣਾਉਣ ਵਾਸਤੇ ਜਿਹੜਾ ਆਪਾਂ ਘੋਲ ਤਿਆਰ ਕੀਤਾ ਸੀ, ਇਹ ਵੀ ਬਿਲਕੁਲ ਰੈਡੀ ਹੈ ਹੁਣ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨਾ ਕੜਛੀ ਨਾਲ ਇੱਕ ਵਾਰੀ ਹਿਲਾ ਦੇਣਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਉੱਪਰ ਪਾ ਦਾਂਗੇ ਤਵੇ ਦੇ। ਤੇ ਗੈਸ ਨੂੰ ਇੱਕ ਵਾਰੀ ਆਪਾਂ ਤੇਜ਼ ਹੀ ਰੱਖਾਂਗੇ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਸਲੋ। ਜਦੋਂ ਆਪਾਂ ਇਸ ਤਰ੍ਹਾਂ ਬੈਟਰ ਪਾਉਣੇ ਆ ਤਵੇ ਦੇ ਉੱਪਰ, ਉਦੋਂ ਤਾਂ ਆਪਾਂ ਤੇਜ਼ ਰੱਖਣਾ ਗਾ, ਤੇ ਜਦੋਂ ਆਪਾਂ ਪਾ ਦਿੰਦੇ ਆ ਬੈਟਰ, ਉਦੋਂ ਆਪਾਂ ਉਸ ਤੋਂ ਬਾਅਦ ਆਪਾਂ ਰੱਖ ਦੇਣਾ ਸਲੋ ਗੈਸ। ਡੋਸਾ ਆਪਣਾ ਉੱਪਰੋਂ ਇਸ ਤਰ੍ਹਾਂ ਚੰਗੀ ਤਰ੍ਹਾਂ ਸੁੱਕ ਗਿਆ, ਤੁਸੀਂ ਦੇਖ ਸਕਦੇ ਹੋ ਹੱਥ ਦੇ ਨਾਲ ਬਿਲਕੁਲ ਵੀ ਨਹੀਂ ਲੱਗਦਾ। ਤੇ ਹੁਣ ਆਪਾਂ ਥੋੜਾ ਜਿਹਾ ਲਾ ਦਾਂਗੇ ਇਸ ਤਰ੍ਹਾਂ ਬਰਸ਼ ਨਾਲ ਰਿਫਾਈਨਡ ਤੇਲ। ਹਾਂਜੀ, ਡੋਸਾ ਇੱਧਰਲੇ ਪਾਸਿਓਂ ਚੰਗੀ ਤਰ੍ਹਾਂ ਹੁਣ ਸੁੱਕ ਗਿਆ ਤੇ ਹੁਣ ਆਪਾਂ ਇੱਕ ਲੈ ਲਈ ਆ ਪਲੇਟ, ਜਿਹਦੇ ਉੱਪਰ ਆਪਾਂ ਹੁਣ ਡੋਸੇ ਨੂੰ ਰੱਖ ਦਾਂਗੇ, ਇਸ ਤਰ੍ਹਾਂ ਮੂਧਾ ਮਾਰ ਦਾਂਗੇ ਤਵੇ ਨੂੰ।
ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਰੱਖ ਦਾਂਗੇ ਫਿਰ। ਹੁਣ ਇਧਰੋਂ ਆਪਾਂ ਪਕਾ ਲਿਆ, ਹੁਣ ਆਪਾਂ ਦੂਜੇ ਪਾਸੇ ਜਿਹੜਾ ਇਹ ਡੋਸੇ ਨੂੰ ਆਪਾਂ ਪਕਾ ਲੈਣਾ ਤੇ ਗੈਸ ਆਪਾਂ ਮੀਡੀਅਮ 'ਚ ਰੱਖਾਂਗੇ। ਹਾਂਜੀ, ਡੋਸੇ ਨੂੰ ਆਪਾਂ ਫਿਰ ਪਲਟ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਡੋਸਾ ਬਣਿਆਗਾ। ਤੇ ਹੁਣ ਆਪਾਂ ਥੋੜਾ ਜਿਹਾ ਸੇਕ ਹੋਰ ਲਵਾਵਾਂਗੇ, ਜਿਹੜਾ ਚੰਗੀ ਤਰ੍ਹਾਂ ਇਹ ਕ੍ਰਿਸਪੀ ਬਣ ਜੇ। ਹਾਂਜੀ, ਡੋਸਾ ਆਪਣਾ ਬਣ ਕੇ ਰੈਡੀ ਤੇ ਆਪਾਂ ਹੁਣ ਡੋਸੇ ਨੂੰ ਕਰ ਦਾਂਗੇ ਫੋਲਡ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਡੋਸਾ ਬਣਿਆਗਾ। ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ ਡੋਸਾ। ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਦੂਸਰਾ ਡੋਸਾ ਰੈਡੀ ਕਰ ਲਾਂਗੇ। ਹਾਂਜੀ, ਦੂਜਾ ਡੋਸਾ ਵੀ ਆਪਣਾ ਬਣ ਕੇ ਰੈਡੀ ਹੈ ਤੇ ਇਸ ਨੂੰ ਵੀ ਆਪਾਂ ਹੁਣ ਕਰ ਦਾਂਗੇ ਫੋਲਡ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਤੇ ਕਿੰਨਾ ਕ੍ਰਿਸਪੀ ਜਿਹੜਾ ਆਪਾਂ ਇਹ ਡੋਸਾ ਬਣਾਇਆ ਹੈਗਾ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਬਹੁਤ ਹੀ ਵਧੀਆ ਜਿਹੜਾ ਇਹ ਕ੍ਰਿਸਪੀ ਡੋਸਾ ਬਣਿਆ ਹੈਗਾ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਇਸ ਤਰ੍ਹਾਂ ਫੋਲਡ ਕਰਕੇ ਤੇ ਨਾਲ ਰੱਖ ਦਾਂਗੇ ਜਿਹੜੀ ਆਪਣੀ ਬਣਾਈ ਹੋਈ ਚਟਨੀ। ਹਾਂਜੀ, ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.